Elon musk ਦੁਨੀਆ ਦਾ ਸਭ ਤੋਂ ਜ਼ਿਆਦਾ ਅਮੀਰ ਇਨਸਾਨ ਆ ਤੇ ਉਹਦੀਆਂ ਅਲੱਗ-ਅਲੱਗ ਬਹੁਤ ਸਾਰੀਆਂ ਕੰਪਨੀਆਂ ਦੇ ਵਿੱਚ ਹਜ਼ਾਰਾਂ ਲੋਕ ਕੰਮ ਕਰਦੇ ਆ। ਪਰ ਇੱਕ ਜੌਬ ਇਸ ਤਰ੍ਹਾਂ ਦੀ ਆ ਜਿਹੜੀ ਐਲਨ ਮਸਕ ਦੇ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ, ਤੇ ਉਹ ਜੌਬ ਹੈਗੀ ਆ ਉਹਦੇ ਪੂਰੇ ਦੇ ਪੂਰੇ ਪੈਸੇ ਧੇਲੇ ਦਾ ਸਾਰੇ ਦਾ ਸਾਰਾ ਹਿਸਾਬ ਕਿਤਾਬ ਰੱਖਣਾ। ਤੇ ਇਸ ਜੌਬ ਦੇ ਲਈ ਐਲਨ ਮਸਕ ਕਿਹਦੇ ਉੱਪਰ ਪੂਰਾ ਟਰਸਟ ਕਰਦਾ, ਕਿਸ ਇਨਸਾਨ ਨੂੰ ਇਹ ਜੌਬ ਦਿੱਤੀ ਗਈ ਆ, ਉਸ ਇਨਸਾਨ ਦਾ ਨਾਮ ਹੈ, ਇੱਕ ਇੰਡੀਅਨ ਹੈ ਉਹ ਇਨਸਾਨ, ਵੈਭਵ ਤਨੇਜਾ। ਵੈਭਵ ਤਨੇਜਾ ਹੋਣਾ ਨੂੰ ਐਲਨ ਮਸਕ ਦੀ ਨਵੀਂ ਬਣੀ ਹੋਈ ਪਾਰਟੀ ਦਾ ਅਮਰੀਕਨ ਪਾਰਟੀ ਦਾ ਟ੍ਰੈਜ਼ਰਰ ਤੇ ਕਸਟੋਡੀਅਨ ਡਿਕਲੇਅਰ ਕੀਤਾ ਗਿਆ ਵਾ। ਇਹ ਵਾਲੀ ਜੌਬ ਮਿਲਣ ਤੋਂ ਪਹਿਲਾਂ ਵੈਭਵ ਤਨੇਜਾ ਟੈਸਲਾ ਦੇ ਹੀ ਚੀਫ ਫਾਈਨੈਂਸ ਆਫੀਸਰ, ਮਤਲਬ ਕਿ CFO ਰਹਿ ਚੁੱਕੇ ਆ। ਵੈਭਵ ਤਨੇਜਾ ਹੋਣਾ ਨੇ ਸਾਲ 1999 ਦੇ ਵਿੱਚ ਦਿੱਲੀ ਯੂਨੀਵਰਸਿਟੀ ਤੋਂ ਆਪਣੀ ਕਾਮਰਸ ਦੀ ਡਿਗਰੀ ਕੰਪਲੀਟ ਕੀਤੀ ਤੇ ਉਸ ਤੋਂ ਅਗਲੇ ਸਾਲ ਹੀ ਉਹ CA, ਮਤਲਬ ਕਿ ਚਾਰਟਰਡ ਅਕਾਊਂਟੈਂਟ ਬਣ ਜਾਂਦੇ ਆ। ਹੁਣ ਸਾਲ ਆਉਂਦਾ 2006 ਦਾ। ਸਾਲ 2006 ਦੇ ਵਿੱਚ ਵੈਭਵ ਤਨੇਜਾ ਅਮਰੀਕਾ ਦੇ ਵਿੱਚ ਇੱਕ ਸਰਟੀਫਾਈਡ ਪਬਲਿਕ ਅਕਾਊਂਟੈਂਟ ਦੀ ਕੁਆਲੀਫਿਕੇਸ਼ਨ ਕੰਪਲੀਟ ਕਰ ਲੈਂਦੇ ਆ। ਅਮਰੀਕਾ ਦੇ ਵਿੱਚ CPA ਦੀ ਡਿਗਰੀ ਹਾਸਲ ਕਰਨਾ ਸਿੰਪਲ ਇੱਕ ਖਾਲਾ ਜੀ ਦਾ ਵਾੜਾ ਨਹੀਂ, ਸਿਰਫ ਬਹੁਤ ਹੀ ਜ਼ਿਆਦਾ ਪੜ੍ਹੇ ਲਿਖੇ ਤੇ ਫਾਈਨੈਂਸ ਸੈਕਟਰ ਦੇ ਵਿੱਚ ਬਹੁਤ ਹੀ ਜ਼ਿਆਦਾ ਇੰਟਰਸਟ ਤੇ ਜਾਣਕਾਰੀ ਲੈਣ ਵਾਲੇ ਲੋਕਾਂ ਨੂੰ ਇਹ ਵਾਲੀ ਕੁਆਲੀਫਿਕੇਸ਼ਨ ਨਸੀਬ ਹੁੰਦੀ ਆ। ਤੇ ਇਸ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਅਗਲੇ 17 ਸਾਲ ਵੈਭਵ ਤਨੇਜਾ ਕੱਢਦੇ ਆ ਪ੍ਰਾਈਸ ਵਾਟਰ ਹਾਊਸ ਕੂਪਰਸ ਦੇ ਵਿੱਚ, ਜਿੱਥੇ ਉਹਨਾਂ ਦਾ ਅਗਲੇ 17 ਸਾਲ ਤੱਕ ਕੰਮ ਰਹਿੰਦਾ ਅਮਰੀਕਨ ਸਟਾਕ ਮਾਰਕੀਟ ਦੇ ਵਿੱਚ ਲਿਸਟ ਹੋਣ ਵਾਲੇ ਅਲੱਗ-ਅਲੱਗ IPOs ਦੇ ਫਿਲਿੰਗ ਦਾ ਤੇ ਉਹਨਾਂ ਦੇ ਲਈ ਅਲੱਗ-ਅਲੱਗ ਤਰ੍ਹਾਂ ਦੇ ਫਾਈਨੈਂਸ਼ੀਅਲ ਕੰਮ ਕਰਨ ਦਾ। ਤੇ ਆਪਣੇ ਇਹਨਾਂ 17 ਸਾਲਾਂ ਦੇ ਵਿੱਚ 500 ਤੋਂ ਜ਼ਿਆਦਾ ਅਮਰੀਕਾ ਦੀਆਂ ਸਭ ਤੋਂ ਜ਼ਿਆਦਾ ਵੱਡੀਆਂ ਕੰਪਨੀਆਂ ਦੇ ਲਈ ਵੈਭਵ ਤਨੇਜਾ ਕੰਮ ਕਰਦੇ ਆ। ਇਸ ਤੋਂ ਬਾਅਦ ਇੱਕ ਸੋਲਰ ਐਨਰਜੀ ਦੇ ਨਾਲ ਰਿਲੇਟਡ ਕੰਪਨੀ ਸੋਲਰ ਸਿਟੀ ਨੂੰ ਵੈਭਵ ਤਨੇਜਾ ਜੁਆਇਨ ਕਰਦੇ ਆ, ਜਿਹੜੀ ਬਾਅਦ ਦੇ ਵਿੱਚ ਮਰਜ ਹੋ ਜਾਂਦੀ ਆ ਟੈਸਲਾ ਦੇ ਵਿੱਚ। ਤੇ ਟੈਸਲਾ ਦੇ ਵਿੱਚ ਜੁੜਨ ਤੋਂ ਬਾਅਦ ਉਹ ਵੈਭਵ ਤਨੇਜਾ ਤੇ ਉਹਨਾਂ ਦਾ ਤਜਰਬਾ ਤੇ ਉਹਨਾਂ ਦਾ ਸਾਰਾ ਕੰਮ ਐਲਨ ਮਸਕ ਦੀਆਂ ਅੱਖਾਂ ਦੇ ਵਿੱਚ ਆ ਜਾਂਦਾ ਤੇ ਇਸ ਤੋਂ ਬਾਅਦ ਉਹ ਲਗਾਤਾਰ ਕਾਮਯਾਬੀ ਦੀਆਂ ਪੌੜੀਆਂ ਚੜ੍ਹਨਾ ਸ਼ੁਰੂ ਕਰ ਦਿੰਦੇ ਆ। ਤੇ ਇਸ ਤੋਂ ਸਿਰਫ ਕੁਝ ਮਹੀਨੇ ਤੋਂ ਬਾਅਦ ਹੀ ਐਲਨ ਮਸਕ ਵੈਭਵ ਤਨੇਜਾ ਨੂੰ ਪੂਰੀ ਦੀ ਪੂਰੀ ਟੈਸਲਾ ਕੰਪਨੀ ਦਾ CFO ਬਣਾ ਦਿੰਦੇ ਆ। ਸਾਲ 2024 ਤੱਕ ਵੈਭਵ ਤਨੇਜਾ ਨੇ 1157 ਕਰੋੜ ਰੁਪਏ ਆਪਣੇ ਇਸ ਪ੍ਰੋਫੈਸ਼ਨਲ ਕਰੀਅਰ ਦੇ ਵਿੱਚ ਬਣਾ ਲਏ ਸੀ। ਤੇ ਜਦੋਂ ਐਲਨ ਮਸਕ ਟੈਸਲਾ ਨੂੰ ਇੰਡੀਆ ਦੇ ਵਿੱਚ ਲੈ ਕੇ ਆਉਣ ਦਾ ਫੈਸਲਾ ਕਰਦੇ ਆ, ਤਾਂ ਵੈਭਵ ਤਨੇਜਾ ਹੀ ਹੁੰਦੇ ਆ ਜਿਨ੍ਹਾਂ ਨੂੰ ਟੈਸਲਾ ਇੰਡੀਆ ਮੋਟਰਸ ਦਾ ਵੀ ਡਾਇਰੈਕਟਰ ਘੋਸ਼ਿਤ ਕੀਤਾ ਜਾਂਦਾ। ਤੇ ਜਿੰਨਾ ਵੀ ਟੈਸਲਾ ਦਾ ਅੱਗੇ ਆਪਰੇਸ਼ਨ ਇੰਡੀਆ ਦੇ ਵਿੱਚ ਹੋਊਗਾ, ਉਹ ਸਭ ਦਾ ਸਭ ਤੋਂ ਜ਼ਿਆਦਾ ਵੱਡਾ ਜੁੰਮਾ ਹੋਊਗਾ ਵੈਭਵ ਤਨੇਜਾ ਹੋਣਾ ਦੇ ਉੱਪਰ।
ਪਰ ਫਾਈਨਲੀ ਸਾਲ 2025 ਦੇ ਵਿੱਚ ਵੈਭਵ ਤਨੇਜਾ ਨੂੰ ਆਪਣੀ ਜ਼ਿੰਦਗੀ ਦੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਜੌਬ ਮਿਲਦੀ ਆ, ਜਦੋਂ ਹੁਣ ਤੋਂ ਸਿਰਫ ਕੁਝ ਟਾਈਮ ਪਹਿਲਾਂ ਐਲਨ ਮਸਕ ਨੇ ਡਿਕਲੇਅਰ ਕੀਤਾ ਕਿ ਉਹ ਆਪਣੀ ਇੱਕ ਅਲੱਗ ਪਾਰਟੀ ਬਣਾਉਣਗੇ ਤੇ ਉਹਦਾ ਜਿਹੜਾ ਸਭ ਤੋਂ ਜ਼ਿਆਦਾ ਅਹਿਮ ਪਦ ਹੋਊਗਾ, ਮਤਲਬ ਕਿ ਐਲਨ ਮਸਕ ਦੇ ਉਸ ਪੋਲੀਟੀਕਲ ਪਾਰਟੀ ਦੇ ਸਾਰੇ ਦੇ ਸਾਰੇ ਪੈਸੇ ਧੇਲੇ ਦਾ ਹਿਸਾਬ ਕਿਤਾਬ ਰੱਖਣਾ, ਤੇ ਇਹ ਜੌਬ ਜਾਂਦੀ ਆ ਵੈਭਵ ਤਨੇਜਾ ਹੋਣਾਂ ਦੇ ਕੋਲ। ਮਾਈਕਲ ਲੋਤੀਤੋ ਮਨੁੱਖੀ ਇਤਿਹਾਸ ਦੇ ਸਭ ਤੋਂ ਜ਼ਿਆਦਾ ajeebo gareeb ਇਨਸਾਨਾਂ ਦੇ ਵਿੱਚ ਗਿਣੇ ਜਾਂਦੇ ਆ, ਆਪਣੀ ਇਹੋ ਜਿਹੀਆਂ ਚੀਜ਼ਾਂ ਨੂੰ ਖਾਣ ਦੀ ਸ਼ਕਤੀ ਦੇ ਕਰਕੇ ਜਿਨ੍ਹਾਂ ਨੂੰ ਕੋਈ ਆਮ ਇਨਸਾਨ ਸੋਚ ਵੀ ਨਹੀਂ ਸਕਦਾ। ਸਾਲ 1950 ਦੇ ਵਿੱਚ ਫਰਾਂਸ ਦੇ ਗ੍ਰੈਨੋਬਲ ਦੇ ਵਿੱਚ ਜਨਮ ਹੁੰਦਾ ਮਾਈਕਲ ਲੋਤੀਤੋ ਦਾ ਤੇ 9 ਸਾਲ ਦੀ ਉਮਰ ਤੱਕ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਆ। ਕਿਸੇ ਵੀ ਡਾਕਟਰ ਨੂੰ ਇਸ ਚੀਜ਼ ਦਾ ਕਾਰਨ ਨਹੀਂ ਪਤਾ ਲੱਗਦਾ, ਪਰ ਮਾਈਕਲ ਲੋਤੀਤੋ ਹਮੇਸ਼ਾ ਕਹਿੰਦੇ ਆ ਕਿ ਜਦੋਂ ਵੀ ਮੈਂ ਖਾਣਾ ਖਾਂਦਾ ਤਾਂ ਉਸੇ ਟਾਈਮ ਹੀ ਮੈਨੂੰ ਬਿਮਾਰ ਹੋਣ ਦੀ ਫੀਲਿੰਗ ਆਉਣੀ ਸ਼ੁਰੂ ਹੋ ਜਾਂਦੀ ਆ। ਮੈਨੂੰ ਇਹ ਲੱਗਦਾ ਹੀ ਨਹੀਂ ਕਿ ਇਹ ਵਾਲਾ ਖਾਣਾ ਮੇਰੇ ਲਈ ਬਣਿਆ ਹੋਇਆ। ਬਹੁਤ ਸਾਰੇ ਡਾਕਟਰਸ ਨੂੰ ਦਿਖਾਇਆ ਜਾਂਦਾ, ਪਰ ਅਸਲ ਦੇ ਵਿੱਚ 9 ਸਾਲ ਦੇ ਮਾਈਕਲ ਦੀ ਬਿਮਾਰੀ ਤੇ ਉਹਦੇ ਸਰੀਰ ਦੀ ਕੰਡੀਸ਼ਨ ਦੇ ਬਾਰੇ 'ਚ ਕਿਸੇ ਨੂੰ ਵੀ ਕੁਝ ਜ਼ਿਆਦਾ ਪਤਾ ਨਹੀਂ ਲੱਗਦਾ। ਇਸੇ ਸਾਲ ਹੀ ਕੁਝ ਮਹੀਨਿਆਂ ਤੋਂ ਬਾਅਦ 9 ਸਾਲ ਦਾ ਮਾਈਕਲ ਇੱਕ ਦਿਨ ਚਿੰਗਮ ਦੇ ਭੁਲੇਖੇ ਦੇ ਵਿੱਚ ਕੱਚ ਦੇ ਕੁਝ ਛੋਟੇ-ਛੋਟੇ ਟੁਕੜੇ ਖਾ ਲੈਂਦਾ ਤੇ ਜਦੋਂ ਉਹ ਇਹ ਵਾਲੇ ਟੁਕੜੇ ਖਾਂਦਾ ਤਾਂ ਉਹਨੂੰ ਇਹ ਅਹਿਸਾਸ ਹੁੰਦਾ ਕਿ ਇਹੀ ਚੀਜ਼ ਤਾਂ ਉਹਦੇ ਲਈ ਅਸਲ ਦੇ ਵਿੱਚ ਬਣੀ ਆ। ਤੇ ਇੱਥੋਂ ਸ਼ੁਰੂ ਹੁੰਦਾ ਮਾਈਕਲ ਲੋਤੀਤੋ ਦਾ ਬਹੁਤ ajeebo gareeb ਚੀਜ਼ਾਂ ਨੂੰ ਖਾਣ ਦਾ ਸਫ਼ਰ। ਉਦੋਂ ਤੱਕ ਡਾਕਟਰਸ ਨੂੰ ਮਾਈਕਲ ਦੇ ਬਾਰੇ 'ਚ ਕੁਝ ਨਹੀਂ ਪਤਾ ਸੀ, ਪਰ ਬਹੁਤ ਸਾਰੇ ਦਹਾਕੇ ਲੰਘਣ ਤੋਂ ਬਾਅਦ ਡਾਕਟਰਸ ਮਾਈਕਲ ਲੋਤੀਤੋ ਦੀ ਇਸ ਕੰਡੀਸ਼ਨ ਨੂੰ ਕੁਝ ਹੱਦ ਤੱਕ ਸਮਝਣ ਦੇ ਵਿੱਚ ਕਾਮਯਾਬ ਹੁੰਦੇ ਆ ਤੇ ਬਾਅਦ ਦੇ ਵਿੱਚ ਇਹ ਦੱਸਦੇ ਆ ਕਿ ਮਾਈਕਲ ਨੂੰ ਇੱਕ ਸਾਈਕੋਲੋਜੀਕਲ ਡਿਸਆਰਡਰ ਸੀ ਜਿਹਦਾ ਨਾਮ ਹੈ ਪਿੱਕਾ। ਪਰ ਇੱਥੇ ਵੀ ਮਾਈਕਲ ਲੋਤੀਤੋ ਦੇ ਨਾਲ ਇੱਕ ਬਿਲਕੁਲ ਅਜੀਬ ਕੇਸ ਹੁੰਦਾ। ਪਿੱਕਾ ਨਾਮ ਦੀ ਇਹ ਬਿਮਾਰੀ ਬਹੁਤ ਸਾਰੇ ਇਨਸਾਨਾਂ ਨੂੰ ਹੁੰਦੀ ਆ, ਪਰ ਕਿਉਂਕਿ ਇਹ ਸਿਰਫ ਇੱਕ ਦਿਮਾਗੀ ਬਿਮਾਰੀ ਆ ਜਿਹਦੇ ਵਿੱਚ ਇਨਸਾਨ ਦਾ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਣ ਦਾ ਦਿਲ ਕਰਦਾ ਜਿਹੜੀਆਂ ਅਸਲ ਦੇ ਵਿੱਚ ਉਹਦਾ ਮਿਹਦਾ ਪਚਾ ਨਹੀਂ ਸਕਦਾ, ਤੇ ਇਸੇ ਕਰਕੇ ਪਿੱਕਾ ਨਾਂ ਦੀ ਬਿਮਾਰੀ ਤੋਂ ਗ੍ਰਸਤ ਬਹੁਤ ਸਾਰੇ ਲੋਕਾਂ ਦੇ ਉੱਪਰ ਇਹਨਾਂ ਚੀਜ਼ਾਂ ਦਾ ਨੈਗੇਟਿਵ ਇਫੈਕਟ ਪੈਂਦਾ। ਪਰ ਮਾਈਕਲ ਲੋਤੀਤੋ ਦਾ ਦਿਮਾਗ ਤੇ ਉਹਨਾਂ ਦਾ ਮਿਹਦਾ ਬਿਲਕੁਲ ਇੱਕ ਪਰਫੈਕਟ ਕੰਡੀਸ਼ਨ ਦੇ ਵਿੱਚ ਕੰਮ ਕਰਦੇ ਆ। ਨਾਰਮਲ ਦੇ ਵਿੱਚ ਕੋਈ ਵੀ ਮੈਟਲ ਦੀ, ਲੋਹੇ ਦੀ ਕੋਈ ਵੀ ਤਿੱਖੀ ਚੀਜ਼ ਨਿਗਲ ਜਾਣ ਦੇ ਉੱਪਰ ਇਹ ਸਾਰੀਆਂ ਚੀਜ਼ਾਂ ਇਨਸਾਨ ਦੇ ਅੰਦਰ ਜਾ ਕੇ ਅੰਦਰੂਨੀ ਅੰਗਾਂ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ। ਇਹਨਾਂ ਦੇ ਤਿੱਖੇ ਕੋਨੇ ਅੰਦਰੂਨੀ ਨਾਜ਼ੁਕ ਅੰਗਾਂ ਨੂੰ ਕੱਟ ਸਕਦੇ ਆ, ਪਰ ਮਾਈਕਲ ਲੋਤੀਤੋ ਦੇ ਕੇਸ ਦੇ ਵਿੱਚ ਇਸ ਤਰ੍ਹਾਂ ਬਿਲਕੁਲ ਨਹੀਂ ਹੈ। ਸਮਾਂ ਲੰਘਦਾ ਜਾਂਦਾ ਤੇ ਹੁਣ ਮਾਈਕਲ ਲੋਤੀਤੋ ਉਸ ਖੁਰਾਕ ਨੂੰ ਖਾਣਾ ਸ਼ੁਰੂ ਕਰਦੇ ਆ ਜਿਨ੍ਹਾਂ ਦੇ ਲਈ ਅਸਲ ਦੇ ਵਿੱਚ ਉਹਨਾਂ ਦਾ ਸਰੀਰ ਬਣਿਆ ਹੋਇਆ, ਮਤਲਬ ਕਿ ਮੈਟਲ। ਤੇ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਟੋਟਲ 8 ਸਾਈਕਲ ਖਾਂਦੇ ਆ ਤੇ 12 ਸੁਪਰਮਾਰਕੀਟ ਦੇ ਕਾਰਟ ਖਾਂਦੇ ਆ, 7 ਟੈਲੀਵਿਜ਼ਨ ਦੇ ਸੈੱਟ ਤੇ 7 ਹੀ ਬਹੁਤ ਵੱਡੇ ਝੂਮਰ।
ਤੇ ਇਸ ਤੋਂ ਇਲਾਵਾ ਬਰਫ਼ ਦੇ ਉੱਪਰ ਚੱਲਣ ਵਾਲੇ ਦੋ ਸਕੀਜ਼, ਤੇ ਇੱਥੋਂ ਤੱਕ ਕਿ ਇੱਕ ਵਾਰੀ ਉਹ ਮੈਟਲ ਦਾ ਬਣਿਆ ਹੋਇਆ ਇੱਕ ਤਬੂਤ ਹੀ ਪੂਰਾ ਦਾ ਪੂਰਾ ਖਾ ਜਾਂਦੇ ਆ। ਇਹ ਤਾਂ ਸੀਗੀਆਂ ਉਹ ਬਹੁਤ ਵੱਡੀਆਂ ਚੀਜ਼ਾਂ ਜਿਹੜੀਆਂ ਮਾਈਕਲ ਲੋਤੀਤੋ ਨੇ ਆਪਣੀ ਜ਼ਿੰਦਗੀ 'ਚ ਖਾਧੀਆਂ। ਇਸ ਤੋਂ ਇਲਾਵਾ ਉਹਨਾਂ ਦੀ ਡੇਲੀ ਲਾਈਫ ਦੇ ਵਿੱਚ ਉਹਨਾਂ ਦੇ ਖਾਣੇ ਦਾ ਹਿੱਸਾ ਹੁੰਦਾ ਗਲਾਸ, ਰਬੜ ਤੇ ਅਲੱਗ-ਅਲੱਗ ਤਰ੍ਹਾਂ ਦਾ ਲੋਹਾ ਤੇ ਮੈਟਲ। ਪਰ ਸਭ ਤੋਂ ਵੱਡਾ ਕਾਂਡ ਆਪਣੀ ਜ਼ਿੰਦਗੀ ਦੇ ਵਿੱਚ ਮਾਈਕਲ ਲੋਤੀਤੋ ਉਦੋਂ ਕਰਦੇ ਆ ਜਦੋਂ ਇੱਕ ਪੂਰੇ ਦੇ ਪੂਰੇ ਜਹਾਜ਼ ਨੂੰ 2 ਸਾਲਾਂ ਦੇ ਵਿੱਚ ਖਾ ਜਾਂਦੇ ਆ। ਇਹ ਜਹਾਜ਼ ਹੁੰਦਾ ਸੈਸਨਾ 150। 1978 ਦੇ ਵਿੱਚ ਉਹਨਾਂ ਨੂੰ ਇਹ ਇੱਕ ਜਹਾਜ਼ ਬਹੁਤ ਹੀ ਬੁਰੀ ਹਾਲਤ ਦੇ ਵਿੱਚ ਕਿਤੋਂ ਮਿਲਦਾ। ਉਹ ਜਹਾਜ਼ ਖਰੀਦਦੇ ਆ ਤੇ ਉਹਨੂੰ ਆਪਣੇ ਘਰੇ ਲੈ ਆਉਂਦੇ ਆ, ਕਿਉਂਕਿ ਇਹ ਜਹਾਜ਼ ਕਬਾੜੀਏ ਦੇ ਲਈ ਸਿਰਫ ਇੱਕ ਕਬਾੜ ਆ, ਪਰ ਮਾਈਕਲ ਲੋਤੀਤੋ ਦੇ ਲਈ ਉਹਨਾਂ ਦਾ ਖਾਣਾ ਵਾ। ਤੇ ਅਗਲੇ 2 ਸਾਲ ਤੱਕ, ਮਤਲਬ 1980 ਤੱਕ, ਮਾਈਕਲ ਲੋਤੀਤੋ ਇਸ ਪੂਰੇ ਦੇ ਪੂਰੇ ਜਹਾਜ਼ ਨੂੰ ਖਾ ਕੇ ਖਤਮ ਕਰ ਦਿੰਦੇ ਆ। ਮਾਈਕਲ ਲੋਤੀਤੋ ਦਾ ਨਾਮ Guinness Book of World Record, Ripley's Believe It or Not, ਇਹਨਾਂ ਸਾਰੇ ਵੱਡੇ ਵੱਡੇ ਰੈਕੋਰਡਸ ਦੀਆਂ ਕਿਤਾਬਾਂ ਦੇ ਵਿੱਚ ਸ਼ਾਮਲ ਹੋਇਆ। 1950 ਦੇ ਵਿੱਚ ਜਨਮੇ ਹੋਏ ਮਾਈਕਲ ਲੋਤੀਤੋ 16 ਸਾਲ ਦੀ ਉਮਰ ਦੇ ਵਿੱਚ, ਮਤਲਬ ਸਾਲ 1966 ਤੋਂ ਹੀ ਆਪਣੀ ਇਹਨਾਂ ajeebo gareeb ਖਾਣ ਦੀਆਂ ਆਦਤਾਂ ਨੂੰ ਆਪਣੀ ਕਮਾਈ ਦਾ ਸਾਧਨ ਬਣਾ ਲੈਂਦੇ ਆ। ਉਹ ਕਿਸੇ ਵੀ ਇੱਕ ਜਗ੍ਹਾ ਜਾ ਕੇ ਖੜ੍ਹਦੇ ਆ ਤੇ ਲੋਕਾਂ ਨੂੰ ਇਹ ਸਭ ਕੁਝ ਕਰਦੇ ਹੋਏ ਦੇਖਣ ਤੇ ਟਿਕਟ ਲਾ ਦਿੰਦੇ ਆ। ਮਤਲਬ ਮਾਈਕਲ ਲੋਤੀਤੋ ਦੀ ਜ਼ਿੰਦਗੀ ਇਸ ਤਰ੍ਹਾਂ ਦੀ ਆ ਕਿ ਉਹ ਆਪਣਾ ਖਾਣਾ ਨਾਰਮਲ ਤਰੀਕੇ 'ਚ ਖਾ ਰਹੇ ਆ, ਪਰ ਜੇ ਤੁਸੀਂ ਉਹਨਾਂ ਨੂੰ ਆਪਣਾ ਖਾਣਾ ਖਾਂਦੇ ਦੇਖਣਾ ਚਾਹੁੰਦੇ ਹੋ ਤਾਂ ਉਹਦੇ ਉੱਪਰ ਇੱਕ ਟਿਕਟ ਜ਼ਰੂਰ ਲੱਗੂਗੀ। ਤੇ ਉਹਨਾਂ ਦੀ ਇੱਕ ਦਿਨ ਦੀ ਕਮਾਈ ਉਹਨਾਂ ਟਾਈਮਾਂ ਦੇ ਵਿੱਚ ਵੀ $1000 ਤੋਂ ਵੀ ਜ਼ਿਆਦਾ ਹੁੰਦੀ ਆ। ਡਾਕਟਰਸ ਦੱਸਦੇ ਆ ਕਿ ਸਾਲ 1959 ਤੋਂ ਲੈ ਕੇ ਸਾਲ 1997 ਤੱਕ ਟੋਟਲ ਮਾਈਕਲ ਲੋਤੀਤੋ 9 ਟਨ ਤੋਂ ਜ਼ਿਆਦਾ ਮੈਟਲ ਖਾ ਚੁੱਕੇ ਸੀ। ਸਾਲ 2007 ਦੇ ਵਿੱਚ 57 ਸਾਲ ਦੀ ਉਮਰ ਦੇ ਵਿੱਚ ਮਾਈਕਲ ਲੋਤੀਤੋ ਕੁਦਰਤੀ ਤੌਰ ਦੇ ਉੱਪਰ ਆਪਣੀ ਪੂਰੀ ਜ਼ਿੰਦਗੀ ਬਿਨਾਂ ਇੱਕ ਵੀ ਵਾਰ ਬਿਮਾਰ ਹੋਏ ਇਸ ਦੁਨੀਆ ਤੋਂ ਚਲੇ ਜਾਂਦੇ ਆ। ਤੇ ਮਾਈਕਲ ਲੋਤੀਤੋ ਦਾ ਨਾਮ ਆਪਣੀਆਂ ajeebo gareeb ਖਾਣ ਦੀਆਂ ਆਦਤਾਂ ਤੇ ਆਪਣੇ ਇਸ ਤਰ੍ਹਾਂ ਦੇ ਮਿਹਦੇ, ਜਿਹੜਾ ਉਹਨਾਂ ਦੀਆਂ ਇਹਨਾਂ ਆਦਤਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਬਚਾਉਂਦਾ ਵੀ ਆ, ਉਹਨਾਂ ਦੇ ਲਈ ਹਮੇਸ਼ਾ ਦੇ ਲਈ ਮਨੁੱਖੀ itihas ਦੇ ਵਿੱਚ ਅਮਰ ਹੋ ਜਾਂਦੇ ਆ। ਪਾਕਿਸਤਾਨ ਦਾ ਨਾਮ ਅੱਜਕੱਲ੍ਹ ਜਦੋਂ ਵੀ ਮੀਡੀਆ ਦੇ ਵਿੱਚ ਆਉਂਦਾ ਤਾਂ ਜ਼ਿਆਦਾਤਰ ਗੱਲ ਹੁੰਦੀ ਆ ਪਾਕਿਸਤਾਨ ਦੇ ਉੱਪਰ ਦੀ ਇੰਨੀ ਜ਼ਿਆਦਾ ਡੈਟ ਦੀ, ਜਿਹੜਾ ਕਿ ਟੋਟਲ ਹੋ ਚੁੱਕਿਆ 76 ਟ੍ਰਿਲੀਅਨ ਦਾ। ਪਾਕਿਸਤਾਨ ਦੇ ਵਿੱਚ ਅਥਾਹ ਗਰੀਬੀ ਦੀ ਬਹੁਤ ਸਾਰੇ ਇਸ ਤਰ੍ਹਾਂ ਦੇ ਵੀਡੀਓਜ਼ ਹਰ ਆਏ ਦਿਨ ਸਾਹਮਣੇ ਆਉਂਦੇ ਰਹਿੰਦੇ ਆ। ਪਾਕਿਸਤਾਨ ਦੀ ਅਥਾਹ ਗਰੀਬੀ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਈਵਨ ਪਿੱਛੇ ਜੇ ਇੱਕ ਨਵਾਂ ਖੁੱਲ੍ਹਿਆ ਸਟੋਰ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਆਉਂਦਾ। ਜਦੋਂ ਪਾਕਿਸਤਾਨ ਦੇ ਇੱਕ ਏਰੀਏ ਦੇ ਵਿੱਚ ਇੱਕ ਨਵਾਂ ਸਟੋਰ ਖੁੱਲ੍ਹਦਾ ਤੇ ਸਿਰਫ ਅਗਲੇ ਅੱਧੇ ਘੰਟੇ ਦੇ ਵਿੱਚ ਹੀ ਉੱਥੋਂ ਦੇ ਲੋਕਲ ਲੋਕ ਇਸ ਪੂਰੇ ਦੇ ਪੂਰੇ ਸਟੋਰ ਨੂੰ ਲੁੱਟ ਕੇ ਲੈ ਜਾਂਦੇ ਆ।
ਪਰ ਹੁਣ ਇੱਥੇ ਇੱਕ ਬਹੁਤ ਹੀ ਅਜੀਬ ਗੱਲ ਆ ਕਿ ਇੰਨੀ ਜ਼ਿਆਦਾ ਗਰੀਬੀ ਵਾਲਾ ਪਾਕਿਸਤਾਨ ਦੇਸ਼ ਇੱਕ ਹੋਰ ਚੀਜ਼ ਦੇ ਲਈ ਪਿਛਲੇ ਕੁਝ ਮਹੀਨਿਆਂ ਤੋਂ ਬਹੁਤ ਜ਼ਿਆਦਾ ਪਪੂਲਰ ਹੋ ਰਿਹਾ ਵਾ। ਉਹ ਹੈ ਇੱਥੋਂ ਦੇ ਬਹੁਤ ਹੀ ਜ਼ਿਆਦਾ ਅਮੀਰ ਲੋਕਾਂ ਦਾ ajeebo gareeb ਤਰ੍ਹਾਂ ਦੇ ਪੈਟ, ਘਰੇਲੂ ਜਾਨਵਰ ਰੱਖਣ ਦਾ ਸ਼ੌਕ। ਨਾਰਮਲ ਤੌਰ ਦੇ ਉੱਪਰ ਜਦੋਂ ਵੀ ਕਿਸੇ ਨੇ ਕੋਈ ਘਰੇਲੂ ਜਾਨਵਰ ਰੱਖਣਾ ਤਾਂ ਉਹ ਕੋਈ ਕੁੱਤਾ ਜਾਂ ਕੋਈ ਬਿੱਲੀ ਜਾਂ ਕੋਈ ਪੰਛੀ ਹੋ ਸਕਦੇ ਆ। ਅਮਰੀਕਾ ਦੇ ਵਿੱਚ ਅਮੀਰ ਤੇ ਗਰੀਬ ਦੇ ਵਿੱਚ ਬੇਅਥਾਹ ਪਾੜਾ ਵਾ, ਤੇ ਜਿਹੜੇ ਉੱਥੋਂ ਦੇ ਅਮੀਰ ਨੇ ਉਹਨਾਂ ਲੋਕਾਂ ਨੇ ਹੁਣ ਆਪਣੇ ਪੈਸੇ ਨੂੰ ਖਰਚਣ ਦਾ ਇੱਕ ਬਿਲਕੁਲ ਹੋਰ ਨਾਯਾਬ ਤਰੀਕਾ ਲੱਭ ਲਿਆ। ਉਹ ਹੁਣ ਕੁੱਤੇ ਬਿੱਲੀਆਂ ਨਹੀਂ ਰੱਖਦੇ, ਉਹ ਆਪਣੇ ਘਰਾਂ ਦੇ ਵਿੱਚ ਰੱਖਦੇ ਨੇ ਸ਼ੇਰ, ਚੀਤੇ, ਜਿਰਾਫ ਤੇ ਹੋਰ ਇਸ ਤਰ੍ਹਾਂ ਦੇ ਬਹੁਤ ਸਾਰੇ ਜੰਗਲੀ ਜਾਨਵਰ। ਨਵਾਜ਼ ਸ਼ਰੀਫ ਹੋਣਾਂ ਦਾ ਨਾਮ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਇੱਕ ਲੰਬਾ ਅਰਸਾ ਉਹ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਬਣੇ ਰਹੇ ਆ। ਕੁਝ ਟਾਈਮ ਪਹਿਲਾਂ ਉਹਨਾਂ ਨੂੰ ਸ਼ੇਰੇ ਪੰਜਾਬ ਦੇ ਅਹੁਦੇ ਦੇ ਨਾਲ ਸਨਮਾਨਿਆ ਗਿਆ ਤੇ ਇਸ ਤੋਂ ਬਾਅਦ ਸ਼ੁਰੂ ਹੁੰਦਾ ਉਹਨਾਂ ਦੀ ਆਪਣੀ ਪੋਲੀਟੀਕਲ ਪਾਰਟੀ ਦੇ ਅਲੱਗ-ਅਲੱਗ ਵਰਕਰਾਂ ਦੁਆਰਾ ਇਸ ਚੀਜ਼ ਨੂੰ ਇੱਕ ਬਿਲਕੁਲ ਨਵੇਂ ਲੈਵਲ ਤੇ ਲੈ ਕੇ ਜਾਣ ਦਾ ਕਰੇਜ਼। ਹੁਣ ਜੇ ਸ਼ੇਰੇ ਪੰਜਾਬ ਦੀ ਪਾਰਟੀ ਆ ਤਾਂ ਜਦੋਂ ਵੀ ਸ਼ੇਰੇ ਪੰਜਾਬ ਦੀਆਂ ਰੈਲੀਆਂ ਹੋਣਗੀਆਂ ਤਾਂ ਉਹਦੇ ਵਿੱਚ ਸ਼ੇਰ ਹੋਣਾ ਲਾਜ਼ਮੀ ਆ। ਹੁਣ ਜਦੋਂ ਵੀ ਨਵਾਜ਼ ਸ਼ਰੀਫ ਹੋਣਾਂ ਦੀ ਪਾਰਟੀ ਦੀ ਕਿਤੇ ਵੀ ਰੈਲੀ ਹੁੰਦੀ ਆ ਤਾਂ ਆਪਣੇ ਘਰੇ ਪਾਲਤੂ ਬਣਾਏ ਹੋਏ ਆਪਣੇ ਸ਼ੇਰਾਂ ਨੂੰ ਉਹਨਾਂ ਰੈਲੀਜ਼ ਦੇ ਵਿੱਚ ਲੈ ਕੇ ਜਾਂਦੇ ਆ। ਤੇ ਸਿਰਫ ਨਾਰਮਲ ਸ਼ੇਰ ਹੀ ਨਹੀਂ, ਈਵਨ ਚਿੱਟੇ ਰੰਗ ਦੇ ਟਾਈਗਰਸ ਤੇ ਚਿੱਟੇ ਰੰਗ ਦੇ ਲਾਇਨ। ਪਰ ਪਾਕਿਸਤਾਨ ਦੇ ਇਹਨਾਂ ਅਮੀਰਾਂ ਦਾ ਜਿਹੜਾ ਇਹ ਜੰਗਲੀ ਜਾਨਵਰਾਂ ਨੂੰ ਰੱਖਣ ਦਾ ਸ਼ੌਕ ਆ, ਪਿੱਛੇ ਜਿਹੇ ਉਹ ਇੱਕ ਨੈਗੇਟਿਵ ਨਿਊਜ਼ ਦੇ ਕਰਕੇ ਸੁਰਖੀਆਂ 'ਚ ਆਉਂਦਾ, ਜਦੋਂ ਇਹਨਾਂ ਦੇ ਵਿੱਚੋਂ ਹੀ ਇੱਕ ਸ਼ੇਰ ਆਪਣੀ ਰੱਖਣ ਵਾਲੀ ਜਗ੍ਹਾ ਤੋਂ ਭੱਜ ਜਾਂਦਾ ਤੇ ਗਲੀ ਦੇ ਵਿੱਚ ਜਾ ਰਹੀ ਇੱਕ ਔਰਤ ਤੇ ਉਹਨਾਂ ਦੇ ਤਿੰਨ ਬੱਚਿਆਂ ਦੇ ਉੱਪਰ ਹਮਲਾ ਕਰ ਦਿੰਦਾ। ਪਾਕਿਸਤਾਨ ਦੇ ਨਾਰਮਲ ਲੋਕ ਜਿਹੜੇ ਪਾਕਿਸਤਾਨ ਦੇ ਇਹਨਾਂ ਅਮੀਰ ਲੋਕਾਂ ਦੀ ਇਸ ajeebo gareeb duniya ਤੋਂ ਬਿਲਕੁਲ ਵੱਖਰੀ ਦੁਨੀਆ 'ਚ ਰਹਿੰਦੇ ਆ ਤੇ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਹਰਕਤਾਂ ਤੋਂ ਬਹੁਤ ਜ਼ਿਆਦਾ ਦੁਖੀ ਸੀ, ਕਿਉਂਕਿ ਇਹ ਵਾਲੇ ਜੰਗਲੀ ਜਾਨਵਰ ਗਾਹੇ ਬਗਾਹੇ ਇਹਨਾਂ ਜਗ੍ਹਾ ਤੋਂ ਛੁੱਟ ਜਾਂਦੇ ਸੀ ਤੇ ਆਮ ਕਰਕੇ ਗਲੀਆਂ ਦੇ ਵਿੱਚ ਆ ਜਾਂਦੇ ਤੇ ਲੋਕਾਂ ਦੇ ਉੱਪਰ ਹਮਲਾ ਕਰ ਦਿੰਦੇ ਸੀ। ਉਹਨਾਂ ਨੇ ਇਸ ਘਟਨਾ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਤੇ ਫਾਈਨਲੀ ਪੁਲਿਸ ਵਾਲਿਆਂ ਨੂੰ ਇਹਦੇ ਉੱਪਰ ਐਕਸ਼ਨ ਲੈਣਾ ਪਿਆ। ਸਾਲ 2020 ਦੇ ਵਿੱਚ ਕਰਾਚੀ ਤੋਂ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ, ਜਦੋਂ ਕਿਸੇ ਦੇ ਘਰ ਦੇ ਅੰਦਰ ਉਹਨਾਂ ਦੇ ਗਾਰਡਨ ਦੇ ਵਿੱਚੋਂ ਦੋ ਜਿਰਾਫ ਬਾਹਰ ਵੱਲ ਨੂੰ ਦੇਖਦੇ ਦਿਖਾਈ ਦਿੰਦੇ ਆ ਤੇ ਬਹੁਤ ਸਾਰੇ ਲੋਕ ਖੜ੍ਹ ਕੇ ਇਹ ਵਾਲਾ ਵੀਡੀਓ ਬਣਾਉਣਾ ਸ਼ੁਰੂ ਕਰ ਦਿੰਦੇ ਆ। ਸਾਲ 2023 ਦੇ ਵਿੱਚ ਇਸਲਾਮਾਬਾਦ ਦੇ ਵਿੱਚ ਕਿਸੇ ਅਮੀਰ ਇਨਸਾਨ ਦੇ ਘਰ ਦੇ ਵਿੱਚ ਰੱਖਿਆ ਹੋਇਆ ਇੱਕ ਤੇਂਦੂਆ ਘਰ ਦੀ ਕੰਧ ਨੂੰ ਟੱਪ ਜਾਂਦਾ ਤੇ ਬਾਹਰ ਖੜ੍ਹੇ ਲੋਕਾਂ ਦੇ ਉੱਪਰ ਹਮਲਾ ਕਰ ਦਿੰਦਾ। ਲੋਕਲ ਮੀਡੀਆ ਦੇ ਅਨੁਸਾਰ ਪਾਕਿਸਤਾਨ ਦੇ ਸਿਰਫ ਕਰਾਚੀ ਸ਼ਹਿਰ ਦੇ ਵਿੱਚ 300 ਤੋਂ ਜ਼ਿਆਦਾ ਸ਼ੇਰ ਅਲੱਗ-ਅਲੱਗ ਅਮੀਰ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਰੱਖੇ ਹੋਏ ਆ, ਕਿਉਂਕਿ ਹੁਣ ਅਮੀਰ ਲੋਕਾਂ ਨੂੰ ਇਸ ਤਰ੍ਹਾਂ ਦੇ ਜਾਨਵਰ ਘਰਾਂ ਦੇ ਵਿੱਚ ਰੱਖਣ ਦਾ ਸ਼ੌਕ ਆ, ਤਾਂ ਇਹਦੇ ਕਰਕੇ ਹੀ ਪਾਕਿਸਤਾਨ ਦੇ ਕਾਨੂੰਨ ਨੂੰ ਵੀ ਇਹਨਾਂ ਅਮੀਰ ਲੋਕਾਂ ਦੇ ਲਈ ਬਦਲ ਦਿੱਤਾ ਗਿਆ। ਨਾਰਮਲ 'ਚ ਪੂਰੀ ਦੁਨੀਆ ਦੇ ਵਿੱਚ ਕਿਸੇ ਵੀ ਜਗ੍ਹਾ, ਕਿਸੇ ਵੀ ਦੇਸ਼ ਦੇ ਵਿੱਚ ਤੁਸੀਂ ਆਪਣੇ ਘਰ ਜੰਗਲੀ ਜਾਨਵਰਾਂ ਨੂੰ ਨਹੀਂ ਰੱਖ ਸਕਦੇ, ਪਰ ਪਾਕਿਸਤਾਨ ਨੇ ਆਪਣਾ ਇਹ ਕਾਨੂੰਨ ਆਪਣੇ ਹੀ ਲੀਡਰਾਂ ਲਈ, ਉਹਨਾਂ ਦੇ ਚਮਚਿਆਂ ਲਈ ਤੇ ਅਮੀਰ ਲੋਕਾਂ ਦੇ ਲਈ ਬਦਲ ਦਿੱਤਾ।
ਪਾਕਿਸਤਾਨੀ ਕਰੰਸੀ ਦੇ ਮੁਤਾਬਕ ਜੇ ਤੁਸੀਂ 50,000 ਰੁਪਈਆ ਪਾਕਿਸਤਾਨ ਦੀ ਗੌਰਮੈਂਟ ਨੂੰ ਦਿੰਦੇ ਹੋ ਇੱਕ ਜਾਨਵਰ ਦੇ ਪਿੱਛੇ, ਤਾਂ ਤੁਸੀਂ ਉਸ ਜਾਨਵਰ ਨੂੰ ਆਪਣੇ ਘਰੇ ਰੱਖ ਸਕਦੇ ਹੋ। ਹਾਂ, ਉਹ ਗੱਲ ਵੱਖਰੀ ਆ ਕਿ ਉਸ ਤੋਂ ਬਾਅਦ ਉਸ ਜਾਨਵਰ ਦੀ ਦੇਖਭਾਲ, ਉਹਦੀ ਸਰੀਰਕ ਤੇ ਮਾਨਸਿਕ ਹਾਲਤ ਤੇ ਉਸ ਤੋਂ ਬਾਅਦ ਜੇ ਉਹ ਕਦੇ ਬਾਹਰ ਛੁੱਟ ਗਿਆ ਤਾਂ ਲੋਕਾਂ ਦੇ ਹਮਲਾ ਕਰਨ ਦੀਆਂ ਘਟਨਾਵਾਂ ਦਾ ਕੀ ਅਸਰ ਹੋਊਗਾ, ਉਹਦੇ ਬਾਰੇ 'ਚ ਕਿਸੇ ਨੇ ਕੁਝ ਵੀ ਨਹੀਂ ਸੋਚਿਆ। ਪਾਕਿਸਤਾਨ ਦੇ ਵਿੱਚ ਅੱਜ ਕੱਲ੍ਹ ਇਹ ਵਾਲਾ ਪੂਰਾ ਦਾ ਪੂਰਾ ਟ੍ਰੇਡ ਪੂਰੇ ਆਪਣੇ ਜ਼ੋਰਾਂ ਦੇ ਉੱਪਰ ਆ ਤੇ ਜਿਹੜੇ ਲੋਕ ਇਹਨਾਂ ਦੇ ਵਿੱਚ ਕੰਮ ਕਰਦੇ ਆ, ਇਸ ਬਿਜ਼ਨਸ ਦੇ ਵਿੱਚ ਡੀਲ ਕਰਦੇ ਆ, ਉਹਨਾਂ ਤੋਂ ਜਦੋਂ ਬਹੁਤ ਸਾਰੀਆਂ ਇੰਟਰਵਿਊਜ਼ ਕੀਤੀਆਂ ਗਈਆਂ ਤਾਂ ਉਹ ਆਪਣੇ ਮੂੰਹੋਂ ਕਹਿੰਦੇ ਆ ਕਿ ਈਵਨ ਚਿੱਟੇ ਰੰਗ ਦੇ ਸ਼ੇਰ ਅਸੀਂ ਤੁਹਾਨੂੰ 48 ਘੰਟੇ ਦੇ ਵਿੱਚ ਤੁਹਾਡੇ ਘਰੇ ਪ੍ਰੋਵਾਈਡ ਕਰ ਸਕਦੇ ਹਾਂ, ਉਹਦੀ ਫੀਸ ਆ ਇੰਡੀਅਨ ਕਰੰਸੀ ਦੇ ਵਿੱਚ ਸਿਰਫ 4,21,000 ਰੁਪਈਆ। ਇਹ ਟ੍ਰੈਂਡ ਸਿਰਫ ਇੰਨੀਆਂ ਗੱਲਾਂ ਦੇ ਲਈ ਨੈਗੇਟਿਵ ਨਹੀਂ ਹੈਗਾ। ਇਸ ਤੋਂ ਬਾਅਦ ਜੰਗਲੀ ਜਾਨਵਰਾਂ ਦੇ ਦੇਖਭਾਲ ਦੇ ਲਈ ਕੰਮ ਕਰਦੀਆਂ ਪਾਕਿਸਤਾਨ ਦੀਆਂ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਇਹ ਵੀ ਗੱਲ ਕਹਿੰਦੀਆਂ ਨੇ ਕਿ ਇਹਨਾਂ ਜੰਗਲੀ ਜਾਨਵਰਾਂ ਦੇ ਸਰੀਰ ਦੇ ਅਲੱਗ-ਅਲੱਗ ਅੰਗਾਂ ਦੀ ਤਸਕਰੀ ਕੀਤੀ ਜਾਂਦੀ ਆ, ਕਿਉਂਕਿ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਜੰਗਲੀ ਜਾਨਵਰਾਂ ਦੇ ਅੰਗਾਂ ਤੋਂ ਅਲੱਗ-ਅਲੱਗ ਤਰ੍ਹਾਂ ਦੀਆਂ ਦਵਾਈਆਂ ਬਣਦੀਆਂ ਨੇ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਅੰਗ ਆ ਜਿਨ੍ਹਾਂ ਦੇ ਨਾਲ ਬਹੁਤ ਸਾਰੇ ਅਲੱਗ-ਅਲੱਗ ਅੰਧ ਵਿਸ਼ਵਾਸ ਜੁੜੇ ਹੋਏ ਆ, ਜਿਹਦੇ ਕਰਕੇ ਇੱਕ ਪਾਸੇ ਇਹ ਜਾਨਵਰ ਜਿਉਂਦੇ ਹੋਏ ਵੀ ਬਹੁਤ ਜ਼ਿਆਦਾ ਮਹਿੰਗੇ ਵਿਕਦੇ ਆ, ਪਰ ਨਾਲ ਦੀ ਨਾਲ ਹੀ ਮਰਨ ਤੋਂ ਬਾਅਦ ਵੀ ਬਲੈਕ ਮਾਰਕੀਟ ਦੇ ਵਿੱਚ ਕੰਮ ਕਰਨ ਵਾਲੇ ਟ੍ਰੇਡਰਸ ਨੂੰ ਅਥਾਹ ਪੈਸਾ ਦੇ ਜਾਂਦੇ ਆ। ਤਾਂ ਇਹ ਸੀਗਾ ਜੀ ਅੱਜ ਦਾ ਆਪਣਾ ਵੀਡੀਓ ਤਿੰਨ ajeebo gareeb ਖਬਰਾਂ ਦੇ ਨਾਲ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਊਗਾ ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀਆਂ ਤਿੰਨ ajeebo gareeb ਖਬਰਾਂ ਦੇ ਨਾਲ।